ਬੁਰਾ ਹਾਲ ਹੋ ਗਿਆ ਗਰਮੀ ਨਾਲ। ਅੱਜ ਤਾਂ ਰਿਕਾਰਡ ਤੋੜ ਗਰਮੀ ਹੈ। ਕਿਤੇ ਕੋਈ ਦਰਖਤ ਨਹੀਂ ਨਜ਼ਰ ਆ ਰਿਹਾ, ਕਿਤੇ ਛਾਂ ਹੇਠ ਹੀ ਬੰਦਾ ਬੈਠ ਸਕਦਾ। ਇੱਦਾਂ ਹੀ ਗਰਮੀ ਪੈਂਦੀ ਰਹੀ ਤੇ ਬੰਦੇ ਦਾ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਏਗਾ। ਬਹੁਤ ਬੁਰਾ ਹਾਲ ਹੈ ਗਰਮੀ ਦਾ। ਛਾਂ ਤਾਂ ਕੀ, ਆਕਸੀਜਨ ਦੀ ਵੀ ਕਮੀ ਆ। ਇਨਸਾਨ ਦਾ ਮੁਸ਼ਕਲ ਹੋ ਗਿਆ ਜੀਣਾ। ਬੁਰਾ ਹਾਲ ਹੋ ਗਿਆ, ਇੰਨੀ ਗਰਮੀ, ਓ ਹੋ ਹੋ ਹੋ, ਬੁਰਾ ਹਾਲ ਹੋ ਗਿਆ। ਬੇਟੇ, ਪਿੱਛੇ ਹੋ ਜਾ। ਓ ਹੋ ਹੋ, ਬਹੁਤ ਬੁਰਾ ਹਾਲ ਹੋ ਗਿਆ ਅੱਜ, ਇੰਨੀ ਗਰਮੀ, ਅੱਜ ਤੇ ਮਰ ਹੀ ਚੱਲਿਆ ਹਾਂ ਮੈਂ ਗਰਮੀ ਨਾਲ। ਨਾ ਕਿਤੇ ਸਾਹ ਆ ਰਿਹਾ ਸੀ, ਬੁਰਾ ਹਾਲ, ਕਿਤੇ ਦਰਖਤ ਨਹੀਂ ਰਸਤੇ 'ਚ। ਓ ਸ਼ੁਕਰ ਹੈ ਰੱਬ ਦਾ AC ਚੱਲ ਰਿਹਾ। ਬੁਰਾ ਹਾਲ ਹੋ ਗਿਆ। ਓ ਚੱਲਿਆ ਗਰਮੀ ਨਾਲ, ਨਾ ਸਾਹ ਆ ਰਿਹਾ ਸੀ ਨਾ ਕੁਛ। ਓ
ਹੈਲੋ ਹੈਲੋ, ਉਹ ਇੱਧਰ ਵੇਖ, ਮੈਂ ਬੋਲ ਰਿਹਾ। ਕਿੱਧਰ ਵੇਖੀ ਜਾ ਰਿਹਾ?
ਇਹ ਕਿੱਥੋਂ ਆ ਜਾਈ? ਸਰਗੁਣ, ਤੂੰ ਬੋਲ ਰਿਹਾ ਬੇਟੇ?
ਪਾਪਾ, ਤੁਹਾਨੂੰ ਲੱਗਦਾ ਹੈ ਮੇਰੀ ਆਵਾਜ਼ ਹੈ? ਤੁਸੀਂ ਕੀ ਕਰੀ ਜਾਂਦੇ ਹੋ?
ਆਵਾਜ਼ ਕਿੱਥੋਂ ਆ ਰਹੀ?
ਪਤਾ ਨਹੀਂ।
ਉਹ ਮੈਂ ਬੋਲ ਰਿਹਾ AC. ਸਾਹਮਣੇ ਸਾਹਮਣੇ ਵੇਖ ਓਏ, ਆਪਦੀ ਨੱਕ ਦੀ ਸੀਲ ਤੇ। ਹਾਂ।
AC? Sargun, AC ਬੋਲ ਰਿਹਾ?
ਹੈ ਪਾਪਾ, AC ਬੋਲ ਰਿਹਾ।
ਸ਼ਰਮ ਹੈ ਥੋੜੀ ਬਹੁਤ? ਸਵੇਰ ਦਾ ਮੈਂ ਲਗਾਤਾਰ ਚੱਲ ਰਿਹਾ, ਮੇਰੇ ਅੰਦਰੋਂ ਇੱਕ ਇੱਕ ਪੁਰਜਾ ਤੰਦੂਰ ਵਾਂਗੂ ਤਪਿਆ ਪਿਆ। ਮੈਂ ਆਪ ਤਪ ਕੇ ਤੁਹਾਨੂੰ ਰਿਕਾਰਡ ਤੋੜ ਗਰਮੀ ਵਿੱਚ ਨਾ ਠੰਡੀ ਹਵਾ ਦਿੰਦਾ। ਯਾਰ, ਤੁਹਾਨੂੰ ਸ਼ਰਮ ਹੀ ਹੈ ਨਹੀਂ? ਉਹ ਭੋਰਾ ਰੈਸਟ ਕਰਾ ਦੋ।
ਉਹ ਤੈਨੂੰ ਭਰਾਵਾ ਖਰੀਦ ਕੇ ਲੈ ਕੇ ਆਏ ਆ, ਕੋਈ ਇਦਾਂ ਨਹੀਂ ਲੈ ਕੇ ਆਂਦਾ। ਆਟੋ 'ਚ ਲਿਆਂਦਾ ਤੈਨੂੰ, ਹਾਰ ਪਾ ਕੇ ਲਿਆਂਦਾ, ਘਰੇ ਆਇਆਂ ਵਾਸਤੇ ਤੇਲ ਚੋਇਆ। ਹੋਰ ਤੈਨੂੰ ਐਵੇਂ ਥੋੜੀ ਤੇਰੇ ਤੋਂ ਠੰਡੀ ਹਵਾ ਲਈ ਜਾਂਦੇ ਆ।
ਓਏ ਤੇ ਨਾ ਤੇਲ ਚੋਂਦੇ, ਉਹ ਜਿਹੜਾ ਤੇਲ ਚੋਇਆ ਓਏ ਉਹਦਾ ਤੜਕਾ ਲਾ ਲੈਂਦੇ।
ਜਾਂ ਸਿਰ ਨੂੰ ਲਾ ਲੈਂਦੇ, ਉਹ ਤੁਹਾਨੂੰ ਸੁਰਤ ਆਉਂਦੀ। ਹੱਦ ਹੋ ਗਈ ਯਾਰ ਤੁਹਾਡੀ, ਬਾਹਲਾ ਤਪਿਆ ਪਿਆ ਮੈਂ ਅੱਜ। ਕੋਈ ਗੱਲ ਨਹੀਂ। ਓਏ ਫੇਰ ਮੇਰੀ ਜਾਨ ਲੈ ਲਓ, ਮੇਰਾ ਵੀ ਟਾਈਮ ਨੇੜੇ ਹੀ ਹੈ, ਬੰਬ ਤਰ੍ਹਾਂ ਫਟੂ। ਬੰਦਾ ਕੋਈ ਘੰਟਾ ਯਾਰ ਬੰਦ ਵੀ ਕਰ ਦਿੰਦਾ ਹੈ, ਹੈਂ, ਫਿਰ ਚਲਾ ਲੈਂਦਾ। ਕੋਈ ਗੱਲ ਨਹੀਂ, ਮੈਂ ਵੀ ਲਾਸਟ ਸਾਹਾਂ ਤੇ ਹੀ ਹਾਂ, ਮੈਂ ਵੀ ਹੁਣ ਵੈਂਟੀਲੇਟਰ ਤੇ ਹੀ ਹਾਂ, ਬਸ ਨੇੜੇ ਹੀ ਹੈ ਟਾਈਮ।
ਉਹ ਗੁੱਸਾ ਨਾ ਕਰ AC ਵੀਰ, ਤੈਨੂੰ ਰੈਸਟ ਕਰਾ ਦਿੰਦੇ ਆ। ਭਰਾਵਾ, ਤੇਰੇ ਸਾਹਮਣੇ ਹੁਣ ਮੈਨੂੰ ਪਸੀਨੇ ਆਈ ਜਾਂਦੇ ਆ। ਤੂੰ ਠੰਡੀ ਹਵਾ ਕੀ ਦੇਣੀ, ਤੂੰ ਤਾਂ ਮੇਰਾ ਬੁਰਾ ਹਾਲ ਕਰਤਾ। ਇਦਾਂ ਦੀਆਂ ਗੱਲਾਂ ਨਾ ਕਰ, ਤੈਨੂੰ ਰੈਸਟ ਕਰਾ ਦਿੰਦੇ ਘੜੀ।
ਓਏ ਤੁਸੀਂ ਸਾਰੀ ਦੁਨੀਆ ਉਹ ਸਾਡੇ ਏਸੀਆਂ ਮਗਰ ਕਿਉਂ ਪੈ ਗਏ ਹੋ? ਓਏ ਬੰਦਿਆ ਰੱਬ ਦਿਆ, ਉਸ ਰੱਬ ਦਾ AC ਚਾਲੂ ਕਰ। ਓਏ ਦਰਖਤ ਲਾ, ਰੁੱਖ ਲਾ, ਬੂਟੇ ਲਾ, ਤਾਂ ਕਿ ਸਾਡੀ ਜਾਨ ਵੀ ਸੌਖੀ ਹੋਵੇ। ਇਹ ਇਕੱਲਾ ਸਾਡੇ ਕੋਲੋਂ ਠੰਡੀ ਹਵਾ ਲੈ ਕੇ ਨਹੀਂ ਸਰਨਾ। ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ ਨਾ, ਤੁਹਾਨੂੰ ਪਤਾ ਨਾ ਆਕਸੀਜਨ ਦਾ ਲੈਵਲ ਵੀ ਘਟ ਰਿਹਾ। ਲੱਗਦਾ ਤੁਹਾਡਾ ਇਨਸਾਨਾਂ ਦਾ ਨਾ ਅੰਤ ਨੇੜੇ ਹੀ ਹੈ। ਓਏ ਓਏ, ਕੀ ਕਰਨ ਲੱਗਾ? ਉਹ ਕੀ ਕਰਨ ਲੱਗਾ?
ਫੇਸਬੁੱਕ ਤੇ ਪੋਸਟ ਪਾਉਣ ਲੱਗਾ, ਪਲਾਂਟਸ ਲਗਾਓ, ਦਰਖਤ ਲਗਾਓ, ਬੂਟੇ ਲਗਾਓ।
ਤੁਹਾਨੂੰ ਇਨਸਾਨਾਂ ਨੂੰ ਨਾ ਬਸ ਆਹੀ ਕੁਝ ਹੀ ਕਰਨਾ ਆਉਂਦਾ ਹੈ। ਜਿਵੇਂ ਤੂੰ ਫੇਸਬੁੱਕ ਤੇ ਆ ਕੁਝ ਲਿਖ ਕੇ ਪਾਵੇਂਗਾ, ਸੇਮ ਬਾਕੀ ਵੀ ਸਾਰੇ ਫੇਸਬੁੱਕ ਵਾਲੇ ਲਿਖ ਕੇ ਪਾਣਗੇ ਕਿ ਬੂਟੇ ਲਾਓ, ਰੁੱਖ ਲਾਓ। ਓਏ ਕੱਲੀ ਫੇਸਬੁੱਕ ਨਾ ਹਰੀ ਕਰ ਦਿਆ ਜੇ ਕਿਤੇ ਬੂਟੇ ਲਾ ਲਾ ਕੇ। ਓਏ ਪ੍ਰੈਕਟੀਕਲੀ ਕਰੋ ਬੰਦਿਆ ਰੱਬ ਦਿਆ, ਪ੍ਰੈਕਟੀਕਲੀ ਕਰ। ਹਾਂ, ਔਖਾ ਤੁਹਾਡਾ, ਬਹੁਤ ਔਖਾ ਤੁਹਾਡਾ। ਉਹ ਜਾ ਹੁਣ ਜਾ ਕੇ ਮੇਰਾ ਮੂੰਹ ਕੀ ਵੇਖ ਰਿਹਾ? ਓਏ ਉੱਥੇ ਜਾ ਕੇ ਬੂਟਾ ਲਾ, ਉਹਦੀ ਵੀਡੀਓ ਸੋਹਣੀ ਜਿਹੀ ਬਣਾ ਕੇ ਪਾ ਕਿ ਬਾਕੀ ਵੀ ਪ੍ਰੈਕਟੀਕਲੀ ਕਰਨ। ਕੱਲਾ ਫੇਸਬੁੱਕ ਤੇ ਲਿਖ ਕੇ ਪਾਉਣਾ ਕੁਝ ਨਹੀਂ ਹੋਣਾ, ਪ੍ਰੈਕਟੀਕਲੀ ਕਰੋ ਜੇ ਜ਼ਿੰਦਗੀ ਸੌਖੀ ਕਰਨੀ ਜੇ।
ਪਾਪਾ, AC ਬਿਲਕੁਲ ਸਹੀ ਕਹਿ ਰਹੇ। ਸਾਨੂੰ ਫੇਸਬੁੱਕ ਤੇ ਪੋਸਟਾਂ ਨਹੀਂ ਪਾਉਣੀਆਂ ਚਾਹੀਦੀਆਂ ਕਿ ਪੇੜ ਲਗਾਓ, ਪੌਦੇ ਲਗਾਓ। ਸਾਨੂੰ ਪ੍ਰੈਕਟੀਕਲੀ ਕੰਮ ਕਰਨਾ ਪਊਗਾ। ਜੇ ਅਸੀਂ ਪ੍ਰੈਕਟੀਕਲੀ ਕੰਮ ਕਰਾਂਗੇ ਤੇ ਸਾਡੀ ਧਰਤੀ ਵੀ ਹਰੀ ਭਰੀ ਹੋਊਗੀ ਤੇ ਸਾਡੀ ਧਰਤੀ ਵੀ ਬਚ ਜੂਗੀ।
ਬਸ ਇੱਕ ਕਮੀ ਹੈ, ਤੁਹਾਨੂੰ ਇਨਸਾਨਾਂ ਨੂੰ ਨਾ ਗੱਲ ਲੇਟ ਸਮਝ ਆਉਂਦੀ ਹੈ। ਹਾਂ, ਚੱਲ ਹੁਣ ਕਰ ਬੰਦ, ਮੈਨੂੰ ਕਰਾ ਰੈਸਟ।
ਹਾਂਜੀ, ਗੱਲ ਸੁਣੋ, ਪਿੰਡੋਂ ਭਾਜੀ ਆ ਰਹੇ ਆ, AC ਚੱਲਦਾ ਹੀ ਰਹਿਣ ਦਿਓ।
ਹੈਂ? ਸੌਰੀ ਵੀਰ, ਸੌਰੀ, ਤੂੰ ਚੱਲਦਾ ਹੀ ਰਹਿ।
ਉਹ ਬੰਦ ਤਾਂ ਕਰ ਜਾ ਮੈਨੂੰ।